ਅਸੀਂ ਆ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਈ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਆਰਾਮ ਭਾਈ ਨੇ ਜੀ।
ਠੀਕ ਹੋ ਜੀ। ਵੀਰ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਹੈ ਜੀ ਆਪਣਾ?
ਆਪਣਾ ਜੀ ਸੁਖਾਨੰਦ ਪਿੰਡ ਹੈ ਜੀ।
ਹਾਂਜੀ।
ਤੇ ਜ਼ਿਲ੍ਹਾ ਮੋਗਾ ਪੈਂਦਾ ਜੀ।
ਠੀਕ ਹੋ ਜੀ।
ਤਹਿਸੀਲ ਬਾਘਾ ਪੁਰਾਣਾ ਜੀ।
ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਦੇ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਬਾਈ ਦਾ ਘਰ ਪਿੰਡ ਵਿੱਚ ਹੀ ਆ ਬਾਈ, ਬੋਰੀਆਂ ਸਿੱਖਾਂ ਦੇ ਘਰ ਆ। ਤੁਸੀਂ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਬਾਈ ਜੀ ਆਪਣਾ ਜੋ ਨਗ ਅੱਜ ਵਿਕਾਊ ਆ ਜੀ, ਇਹ ਵੀਰੇ ਆਪਣਾ ਘਰ ਦਾ ਕਿ ਲੈ ਵਪਾਰ ਦਾ ਲੈਣ ਦਾ ਕੰਮ ਜੀ?
ਹਾਂਜੀ। ਨਹੀਂ ਜੀ, ਘਰ ਦਾ ਜੀ।
ਘਰ ਦਾ ਜੀ, ਠੀਕ ਹੋ ਜੀ।
ਹਾਂਜੀ।
ਤੇ ਕੀ ਡਿਟੇਲ ਆ ਜੀ, ਕਿਹੜਾ ਸੂਆ ਸੂੰਦੀ ਆ, ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ, ਇਹ ਦੱਸ ਦਿਓ ਜੀ।
ਇਹ ਤੀਜੇ ਸੂਏ ਹੈ ਜੀ।
ਤੀਜਾ ਸੂਆ ਸੂਣਾ ਇਸ ਵਾਰੀ। ਤੇ ਦੂ ਦੂਜੇ ਕਿੰਨਾ ਦੁੱਧ ਪਾਇਆ ਜੀ ਇਹਨੇ?
ਹਾਂਜੀ, ਤੀਜੇ ਸੂਏ ਸੂਣਾ ਜੀ ਇਹਨੇ ਜੀ। ਦੂਜੇ ਸੂਏ ਪੰਦਰਾਂ ਕਿਲੋ ਦੁੱਧ ਕੱਢਿਆ ਜੀ।
ਆਪਾਂ ਘਰੇ ਚੋਇਆ?
ਹਾਂਜੀ, ਘਰੇ ਚੋਇਆ ਜੀ।
ਠੀਕ ਹੋ ਜੀ। ਮਾੜਾ ਹੋ ਜਾਓ ਪਾਸੇ, ਆਪਾਂ ਵਿਖਾ ਦਈਏ। ਮੂੰਹ ਮੱਥੇ ਦੀ ਚੰਗੀ ਆ ਵੀਰੇ, ਬਹੁਤ ਚੰਗੀ ਮੱਝ ਆ, ਬਾਡੀ ਬਣਤਰ ਦੀ ਸ਼ਾਨਦਾਰ ਆ, ਪਿੱਠ ਪੁੜੇ ਦੀ ਚੰਗੀ ਆ, ਸੋਹਣਾ ਹਵਾਨਾ ਬਾਈ ਜੀ, ਬਹੁਤ ਸੋਹਣਾ ਹਵਾਨਾ।
ਵਿਖਾਓ ਜੀ। ਹਾਂਜੀ। ਹਾਂਜੀ।
ਬਾਈ ਜੀ ਕਿੰਨੇ ਦਿਨਾਂ ਦੀ ਕੱਚੀ ਆ ਹਜੇ ਇਹ?
ਇਹ ਹੈਗੀ ਹੈ ਦਸ ਦਿਨਾਂ ਦੀ ਕੱਚੀ ਹੈ ਜੀ ਹਲੇ।
ਹਜੇ ਵੀਰੇ ਦਸ ਕੁ ਦਿਨ, ਹਫ਼ਤਾ ਦਸ ਦਿਨ ਕੱਚੀ ਆ।
ਹਾਂਜੀ, ਹਫ਼ਤਾ ਕੱਚੀ ਹੈ ਜੀ ਹਲੇ।
ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਨਿਖੜਵੇਂ ਥਣ ਆ ਵੀਰੇ ਯਾਰ, ਬਹੁਤ ਸੋਹਣਾ ਥਣ ਲੱਗਿਆ ਹੋਇਆ, ਲੰਮਾ ਥਣ ਆ।
ਹਾਂਜੀ, ਹਫ਼ਤਾ ਲੈ ਜੂ।
ਮਾੜਾ ਵੀਰੇ ਬਾਹਰ ਕੱਢ ਲਓ, ਤੋਰ ਕੇ ਵਿਖਾ ਦਈਏ।
ਵਿਖਾ ਦੇ ਤੋਰ ਕੇ।
ਮੂੰਹ ਮੱਥੇ ਦੀ ਚੰਗੀ ਆ, ਸੋਹਣਾ ਸਿੰਗ ਆ ਵੀਰੇ ਮੱਝ ਦੇ।
ਬੜਾ ਪਾਸੇ ਹੈ, ਸਾਈਡ ਤੋਂ ਐਂ ਲੈ ਜਾਣੀ। ਕੋਈ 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 ਛੱਡ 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 ਛੱਡ।
ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ, ਬਹੁਤ ਜ਼ਿਆਦਾ ਸ਼ਾਨਦਾਰ ਆ, ਬਹੁਤ ਸੋਹਣੀ ਪਲੀ ਹੋਈ ਆ ਬਾਈ, ਬਹੁਤ ਚੰਗੀ ਭਰੀ ਆ ਮੱਝ। ਤੋਰਾ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ ਬਾਈ ਜੀ।
ਮੋੜਿਆ।
ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ। ਥਣਾਂ ਦੀ ਕੁਆਲਿਟੀ ਸ਼ਾਨਦਾਰ ਆ।
ਪੂਛ ਫੜ ਲੈ ਪੁੱਤ।
ਤੇ ਬਾਈ ਜੀ ਆਪਾਂ ਕੀ ਮੁੱਲ ਕਰਦੇ ਜੀ ਇਹਦਾ?
ਹੈ ਜੀ ਇੱਕ ਦਸ ਮੰਗੀ ਜੀ।
ਇੱਕ ਲੱਖ ਦਸ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ। ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ?
ਹਾਂਜੀ। ਹਾਂਜੀ, ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ।
ਮੌਕੇ ਤੇ ਬਾਈ ਮਾਨਤਾਨ ਵੀ ਕਰ ਦੇਣਗੇ ਬਾਈ। ਇੱਕ ਲੱਖ ਦਸ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ। ਤੇ ਬਾਈ ਜੀ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਜੀ ਅਠਾਨਵੇਂ ਇੱਕ ਚਾਲੀ ਜੀ ਇੱਕੀ ਚਾਰ ਸੌ ਸੱਠ ਜੀ।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
ਅਠਾਨਵੇਂ ਇੱਕ ਚਾਲੀ ਜੀ ਇੱਕੀ ਚਾਰ ਸੌ ਸੱਠ ਜੀ।
ਹਾਂਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਮੱਝ ਚੰਗੀ ਲੱਗੇ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ।
ਹਾਂਜੀ।
Thank you ਬਾਈ ਜੀ।